ਲਓ ਜੀ, ਅੱਜ ਆਪਾਂ ਆ ਗਏ ਹੁਣ ਨਵੇਂ ਵਲੌਗ ਦੇ ਵਿੱਚ। ਹੁਣ ਸਾਡੇ ਕੋਲੇ ਹੋਰ ਤਾਂ ਕੁਝ ਹੈ ਨਹੀਂ ਗਾ, ਆਹੀ ਤੁਹਾਨੂੰ ਵਲੌਗ ਦਿਖਾਇਆ ਕਰਨੇ ਆ। ਅੱਜ ਆਪਣਾ ਕੰਮ ਇਹ ਆ। ਆ ਬਣਾਈ ਜਾਂਦੇ ਬੰਦੇ, ਇਹਨੂੰ ਕਹਿੰਦੇ ਫੋਲਡਿੰਗ। ਇਹਨੂੰ ਆਪਾਂ ਇਹਦੇ ਹਿਸਾਬ ਨਾਲ ਬਣਾਉਣਾ, ਬਾਕਸਾਂ ਦੇ ਹਿਸਾਬ ਨਾਲ। ਇਹਦੇ ਵਿੱਚ ਗਾਂਹ ਪਾਈਪ ਲੱਗਣੇ ਆ ਤੇ ਆਹ ਪਏ ਉਹ ਪਾਈਪ ਜਿਹੜੇ ਲੱਗਣੇ ਆ। Fix barrier.
Fix barrier ਇਹ 'ਚ ਲੱਗਣਗੇ।
ਆ ਬੰਦਾ ਤਜਰਬੇ ਵਾਲਾ ਆਪਣੇ ਨਾਲ, ਇਹ ਦੱਸੂਗਾ ਤੁਹਾਨੂੰ। ਲੈ ਵੀ ਬੰਦੇ ਦੇ ਇੱਧਰ ਬੈਠੇ ਆਰਾਮ ਨਾਲ ਫ੍ਰੀ।
सुपरवाइजर परवीन बोलिए ना।
हाँ जी, सही है। आप बताओ कैसा है, ठीक ठाक है? ये है दीपक, न्यूजीलैंड से, नहीं नहीं, किधर से, नेपाल से।
बिल्कुल मिली मिली है।
हाँ, नेपाल से। छोटू फ्रॉम नेपाल। आपका क्या नाम है?
संतोष।
संतोष, संतोष भाई नेपाल।
प्रेम।
प्रेम, प्रेम चोपड़ा।
प्रेम।
प्रेम चोपड़ा, इसका मरद।
ਹਾਂ, नेपाल। ਇਹਨਾਂ ਨੇ ਅੱਜ ਆਹ ਤਿਆਰ ਕਰਤਾ ਹੈ ਜੀ, ਮੈਨੂੰ ਲੱਗਦਾ ਇਹਦੇ इसका क्या काम है, इसको क्या बोलते हैं?
Chamber, main hall.
Main hall, इसको मेन हॉल बोलते हैं। वो तो इरफान बोलता है।
अर्थ फिट।
अर्थ फीट है ना? अर्थ फीट सही है। ओके, तो आप है कारपेंटर, आपको कितना टाइम हो गया दुबई में?
दुबई में हो गया यार 3 साल।
3 साल। और 3 साल से आप एक ही कंपनी में हो या आपने कंपनी चेंज की है?
कंपनी चेंज किया है।
अच्छा, आपने कंपनी क्यों चेंज की? उस कंपनी में आपको सैलरी सही नहीं था या आपको कंपनी सही नहीं लगी, क्या रीजन था?
कंपनी सही था, लेकिन यार दिल किया मेरा एक ही कंपनी में बैठना, लिए थोड़ा
सही नहीं है। तो मान के चलो आपने कंपनी ढूंढी और आप एंजॉय करना चाहते थे, घूमना चाहते थे दुबई को।
हाँ, दुबई घूमना चाहता हूँ मैं, कंपनी, पूरा कंपनी घूमना चाहता हूँ मैं।
और अभी आपको कैसा लगा इस कंपनी में आके?
ये कंपनी में सही है अभी तक, थोड़ा देर में फिर दूसरा कंपनी देखेगा।
हाँ, तो आप मुझे ये बताओ कि आप जो इंडिया पंजाब है, इंडिया पंजाब को आप जानते हो? नाम सुना है कभी?
हाँ हाँ, उधर सुना।
उधर से आप सिद्धू मूसेवाला को जानते हो?
हाँ हाँ।
सिद्धू मूसेवाला को आपने कभी उसका गाना सुना है?
गाना तो यार सुना नहीं होगा, लेकिन उसको
सुना होगा, याद नहीं है।
अच्छा, आप जानते हैं सिद्धू मूसेवाले को? कौन कौन जानता है आपसे सिद्धू मूसेवाले को?
जानता है तू?
नहीं, सुना होगा लेकिन अभी तो ध्यान नहीं।
अच्छा, आप जानते हो? नहीं जानता। तभी सिद्धू मूसेवाले के लिए एक थापी मार दो। थापी, थापी नहीं मालूम? ऐसे मारते हैं।
अच्छा।
हाँ, वो वाली। ਲੈ ਵੀ ਸਿੱਧੂ ਮੂਸੇਵਾਲੇ ਦਾ ਫੈਨ ਆਪਣਾ ਨੇਪਾਲ 'ਚ ਵੀ ਮਿਲ ਗਿਆ ਇੱਕ। ਧੰਨਵਾਦ ਤੁਹਾਡਾ ਬਹੁਤ ਬਹੁਤ। ਸਤਿ ਸ੍ਰੀ ਅਕਾਲ। ਹਾਂ, ਲਓ ਜੀ, ਇੱਧਰ ਵੀ ਚੱਲੀ ਜਾਂਦੇ ਟਰੱਕ ਟਰੁੱਕ। ਲਓ ਜੀ, ਆਹ ਠੇਕੇ ਵਾਲੇ ਬੰਦੇ ਦਾ ਕੰਮ ਸੀਗਾ। ਇਹ ਤਿੰਨਾਂ ਚਾਰਾਂ ਦਿਨਾਂ ਦਾ ਕੰਮ ਹੈ ਜਿਹੜੇ ਪਤੰਦਰ ਇੱਕ ਦਿਨ 'ਚ ਹੀ ਕਰ ਗਏ। ਮੈਨੂੰ ਲੱਗਦਾ ਕਰ ਗਏ ਹੋਣੇ 4 ਕੁ ਘੰਟਿਆਂ 'ਚ। ਆਹ ਸਾਰਾ ਇਹਨਾਂ ਨੇ ਰੱਖਿਆ ਵਿੱਚ ਇਹਦੇ ਲੈਵਲ ਕਰ ਕਰਕੇ।
ਕਹਿੰਦੇ ਕਿੱਥੇ ਮੰਨਦੇ ਆ, ਪਠਾਨ ਪਾਵਰ ਵੀ ਬਹੁਤ ਤਕੜੀ ਆ। ਇੱਧਰ ਵੀ ਬੰਦਿਆਂ ਦਾ ਕੰਮ ਚੱਲੀ ਜਾਂਦਾ ਜੋਰਾਂ ਸ਼ੋਰਾਂ ਤੇ। ਇਹ ਵੀ ਮੇਰਾ ਠੇਕੇ ਵਾਲੀ ਆ, ਠੇਕੇ ਵਾਲਾ, ਠੇਕੇ ਵਾਲਾ। ਉਹ ਜਿਹੜਾ ਥੱਲੇ ਬੰਦਾ ਫਿਰਦਾ ਨਾ, ਜਿਹੜਾ ਦਿਲ ਜਿਹਾ ਬਣਾਈ ਜਾਂਦਾ ਜਮਾਂ ਬੇ। ਇਹ ਅਕਬਰ, ਠੀਕ ਆ, ਬਿਲਕੁਲ ਕੰਮ ਨਹੀਂ ਕਰਦਾ ਸਾਰਾ ਦਿਨ, ਬਸ ਇਹਨੇ ਇੱਧਰ ਉੱਧਰ। ਇਹ ਬੰਦਾ ਉਹ ਆ ਜਿਹੜਾ ਕਹਿੰਦਾ ਚਮਚਾ, ਕਿਹੜੇ ਵਿਆਹ ਦੇ ਵਿੱਚ ਚਮਚੇ ਗਵਾਚ ਨਹੀਂ ਜਾਂਦੇ ਹੁੰਦੇ, ਉਹਨਾਂ ਚੋਂ ਇੱਕ ਆ। ਉਹ ਕਿਹੜਾ ਥੱਲੇ ਖੜਾ। ਬਾਕੀ ਆ ਕੰਮ ਚੱਲੀ ਜਾਂਦਾ ਹੌਲੀ ਹੌਲੀ। ਹੁਣ ਆਪਾਂ ਕਰਾਉਣੇ ਕਿਸੇ ਕੋਈ ਚੰਗੇ ਬੰਦੇ ਨਾਲ ਤੁਹਾਡੀ ਗੱਲਬਾਤ ਕਿਸੇ ਨਾਲ, ਜਿਹੜਾ ਮਨ ਚੱਲ ਮਾੜਾ ਮੋਟਾ ਦੱਸ ਸਕੇ ਇਹ ਕੰਮ ਬਾਰੇ। ਲਓ ਜੀ, ਇਧਰ ਉਸਤਾਦ ਵਰਗੇ ਵੀ ਬਣਾਈ ਜਾਂਦੇ ਆ। ਅਮਜਦ।
इसके अंदर फॉल भी आ जाता है।
ਹਾਂ, ਇਧਰੋਂ ਜੀ ਅਬਦੁਲ, ਅਬਦੁਲ ਅਲੀ, ਅਬਦੁਲ ਸਲਾਮ, ਪਾਕਿਸਤਾਨ ਦੇ ਯਾਰ। ਸਿੱਧੂ ਮੂਸੇਵਾਲਾ को जानते सच? पहले ये बताओ यार। ਹੈਂ, ਭਰਾ ਤੁਹਾਡਾ ਉਹ? ਹਾਂ ਵੀ ਤੂੰ ਜਾਣਦਾ ਸਿੱਧੂ ਮੂਸੇਵਾਲੇ ਨੂੰ? ਆਹ ਸਿੱਧੂ ਮੂਸੇਵਾਲਾ ਨੂੰ ਇਹ ਕਿਨਾਰੇ ਵਿਆਹ ਤੇ ਸਿੱਧੂ ਮੂਸੇਵਾਲਾ ਲਾਉਣਾ ਮੈਂ। ਇਹ ਕੀ ਕਹਿੰਦਾ, ਦੋ ਪੋਲ ਕੇ ਵਾਰੀ ਬੂੰਦ ਪਿਆਓ ਮੈਨੂੰ ਕਹਿੰਦਾ। ਬਾਕੀ ਇੱਕ ਬੰਦਾ ਉਹ ਬੈਠਾ। ਹਾਂ, ਲੈ ਵੀ ਆਹ ਮੁੰਡਾ ਸਟੀਲ ਕਟਿੰਗ ਕਰਨ ਲੱਗਿਆ। ਸਾਰਿਆਂ ਤੋਂ ਪਹਿਲਾਂ ਗਲਵਜ਼ ਪਾਓ, ਉਸ ਤੋਂ ਬਾਅਦ ਹੈਲਮਟ ਲੈ ਲਿਆ ਮੁੰਡੇ ਨੇ। ਉਸ ਨੂੰ ਮੂੰਹ ਨਹੀਂ ਦਿਖਾਵਾਂਗੇ ਮੁੰਡੇ ਦਾ, ਪ੍ਰਾਈਵੇਸੀ ਹੁੰਦੀ ਹੈ ਕੋਈ ਚੀਜ਼। ਆ ਗਈ ਸਟੀਲ ਕਟਿੰਗ ਕਰਨ ਵਾਲੀ ਮਸ਼ੀਨ, ਆਪਣੇ ਵੀ ਆਰੀਆਂ ਨਾਲ ਮੱਥਾ ਮਾਰੀ ਜਾਂਦੇ ਆ। ਇਹ ਚੱਕ ਬਈ, ਹੋ ਗਿਆ ਕੰਮ। ਇੰਨਾ ਕੁ ਕੰਮ ਆ ਸਾਰਾ। ਇਹ ਚੱਕ ਬਈ। ਆਪਾਂ ਇਹਦੇ ਨਾਲ ਕਿੰਨਾ ਕੁ ਸਟੀਲ ਕਟਿੰਗ ਕਰ ਸਕਦੇ, ਕਿੰਨਾ ਕੁ ਮੋਟਾ?
8 ਤੋਂ ਲੈ ਕੇ 20 ਤੱਕ, 25 ਤੱਕ।
ਆਪਾਂ ਕਟਿੰਗ ਕਰ ਸਕਦੇ ਹਾਂ।